ਬਿਲਕੁਲ ਨਪਿੰਦਰ, ਮੈਂ ਤੁਹਾਡੇ ਕੋਲ ਵਾਪਸ ਆ ਰਿਹਾ। ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਹੈ, ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਯਾਨੀ ਕਿ ਸਾਡੇ ਕੋਲ ਜਾਣਕਾਰੀ ਆਈ 5:15 ਦੇ ਉੱਤੇ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਜਿਹੜੀ ਮੀਟਿੰਗ ਸ਼ੁਰੂ ਹੋਈ ਹੈ। 5:15 ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਮੀਟਿੰਗ ਦਾ ਆਗਾਜ਼ ਹੋ ਗਿਆ। ਦੇਖਣਾ ਹੋਏਗਾ ਕਿ ਕਿੰਨੀ ਦੇਰ ਤੱਕ ਇਹ ਮੀਟਿੰਗ ਚੱਲਦੀ ਹੈ, ਮੰਥਨ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਹੁੰਦਾ ਹੈ, ਕਿ ਅੱਜ ਕੇਂਦਰ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਨੇ ਕੋਈ ਪ੍ਰਪੋਜ਼ਲ ਲੈ ਕੇ ਪਹੁੰਚਦੇ ਨੇ ਤੇ ਪ੍ਰਪੋਜ਼ਲ ਦੇ ਉੱਤੇ ਕੀ ਮੰਥਨ ਹੁੰਦਾ ਹੈ, ਕੀ ਚਰਚਾ ਹੁੰਦੀ ਹੈ, ਉਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ। ਪਰ ਕਾਬਲੇ ਗੌਰ ਹੈ, ਸੈਕਟਰ 26 ਦੇ ਵਿੱਚ ਇਹ ਜਿਹੜਾ ਸਿਲਸਿਲਾ ਟੁੱਟਿਆ ਸੀ 18 ਫਰਵਰੀ 2024 ਨੂੰ, ਉਹ 14 ਫਰਵਰੀ 2025 ਨੂੰ ਜਾ ਕੇ ਜੁੜਿਆ ਹੈ ਮੁਲਾਕਾਤਾਂ ਦਾ, ਮੀਟਿੰਗਾਂ ਦਾ। ਤੇ ਇਸ ਵਿਚਾਲੇ ਕਿਸਾਨ ਤੇ ਕੇਂਦਰ ਦੇ ਨੁਮਾਇੰਦਿਆਂ ਦੇ ਵਿਚਾਲੇ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਔਰ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਕਰੀਬ-ਕਰੀਬ 40 ਦੇ ਨੇੜੇ ਤੁਸੀਂ ਕਹਿ ਸਕਦੇ ਹੋ ਕਿ ਉਸ ਮੀਟਿੰਗ ਵਾਲੇ ਟੇਬਲ ਦੇ ਉੱਤੇ ਟੇਬਲ ਟਾਕ ਜਿੱਥੇ ਹੋ ਰਹੀ ਹੈ, ਕਰੀਬ 40 ਦੇ ਨੇੜੇ ਆਗੂ ਬੈਠੇ ਹੋਏ ਨੇ ਜਿਹੜੇ ਮੁਲਾਕਾਤ ਦੇ ਵਿੱਚ ਗੱਲਬਾਤ ਕਰਨਗੇ, ਜਿਨ੍ਹਾਂ ਦੇ ਵੱਲੋਂ ਇਹ ਦੋਵੇਂ ਤਰ੍ਹਾਂ ਦੇ ਵੱਲੋਂ ਤੁਸੀਂ ਕਹਿ ਸਕਦੇ ਹੋ ਕਿ ਮਸਲੇ ਦੇ ਹੱਲ ਦੀ ਕੋਸ਼ਿਸ਼ ਕੀਤੀ ਜਾਵੇਗੀ। ਸਰਵਨ ਸਿੰਘ pandher ਉੱਥੇ ਨੇ, ਜਗਜੀਤ ਸਿੰਘ dallewal ਉੱਥੇ ਨੇ, ਹੋਰ ਕਈ ਵੱਡੇ ਚਿਹਰੇ ਉੱਥੇ ਹੈਗੇ ਨੇ। ਤਾਂ ਅੰਦਰ ਦੀਆਂ ਵੀ ਕੁਝ ਤਸਵੀਰਾਂ ਸਾਡੇ ਕੋਲ ਪਹੁੰਚੀ ਨੇ, ਤੁਹਾਨੂੰ ਦਿਖਾ ਰਹੇ ਹਾਂ। prahlad joshi, ਇਸ ਦੇ ਨਾਲ ਹੀ ਪੰਜਾਬ ਦੇ dgp gaurav yadav, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ gurmeet singh khuddian, ਇਹ ਸਾਰੇ ਤਸਵੀਰਾਂ ਦੇ ਵਿੱਚ ਨਜ਼ਰ ਆਏ ਨੇ। prahlad joshi ਜਦੋਂ ਸੈਕਟਰ 17 ਤੋਂ ਨਿਕਲ ਰਹੇ ਸੀ ਤਾਂ ਉਸ ਸਮੇਂ ਦੀਆਂ ਇਹ ਤਸਵੀਰਾਂ, ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਇਹ ਤਾਜ ਹੋਟਲ ਲੱਗ ਰਿਹਾ ਚੰਡੀਗੜ੍ਹ ਦਾ, ਜੀ ਹਾਂ। ਤਾਂ ਉੱਥੋਂ ਜਦੋਂ ਨਿਕਲੇ ਨੇ ਤਾਂ ਉਸ ਸਮੇਂ ਦੀਆਂ ਤਸਵੀਰਾਂ ਨੇ। prahlad joshi ਨਿਕਲੇ ਤੇ ਉਹਨਾਂ ਦੇ ਨਾਲ ਹੀ ਪੰਜਾਬ ਦੇ dgp gaurav yadav ਸੀ, ਉਹ ਜਿਹੜੇ ਬਿਲਕੁਲ ਲੌਬੀ ਦੇ ਵਿੱਚ ਤੁਰਦੇ ਹੋਏ ਨਜ਼ਰ ਆਏ ਸੀ। ਉਸ ਦੇ ਨਾਲ ਹੀ ਗੁਰਮੀਤ ਖੁੱਡੀਆਂ, ਲਾਲਚੰਦ ਕਟਾਰੂਚੱਕ, ਪੰਜਾਬ ਦੇ ਜਿਹੜੇ ਚੀਫ ਸਕੱਤਰ ਨੇ ਕੈਪ ਸਿਨਹਾ, ਇਸ ਦੇ ਨਾਲ ਹੀ ਮੈਂ ਜ਼ਿਕਰ ਕਰਾਂ anurag verma, ਉਹ ਵੀ ਉੱਥੇ ਨਜ਼ਰ ਆਏ ਨੇ। ਤਸਵੀਰਾਂ ਇਸ ਸਮੇਂ ਸਾਡੇ ਕੋਲ ਇੱਕ ਵਾਰੀ ਪੂਰੀ ਸਕਰੀਨ ਦੇ ਉੱਤੇ ਜੇਕਰ ਅਸੀਂ ਤਸਵੀਰਾਂ ਦਿਖਾ ਸਕੀਏ, ਜਿਹੜੀਆਂ ਮੰਤਰੀਆਂ ਦੀਆਂ ਤਸਵੀਰਾਂ ਆ ਰਹੀਆਂ ਨੇ ਪੂਰੀ ਸਕਰੀਨ ਦੇ ਉੱਤੇ ਅਸੀਂ ਦਿਖਾ ਦਾਂਗੇ। ਜਦੋਂ ਸੈਕਟਰ 17 ਤੋਂ ਨਿਕਲੇ ਨੇ ਉਸ ਸਮੇਂ ਦੀਆਂ ਤਸਵੀਰਾਂ ਨੇ। ਮੈਂ ਇਸ ਕਰਕੇ ਵੀ ਦਿਖਾ ਰਿਹਾ ਕਿ ਕਿਹੜੇ-ਕਿਹੜੇ ਆਗੂ ਅੱਜ ਨਿਕਲੇ ਨੇ, ਕਿਹੜੇ-ਕਿਹੜੇ ਆਗੂ ਉੱਥੇ ਜਾ ਕੇ ਸ਼ਾਮਲ ਹੋ ਰਹੇ ਨੇ ਇਸ ਮੀਟਿੰਗ ਦੇ ਵਿੱਚ। ਉਹ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਹੋਟਲ ਦੇ ਵਿੱਚ ਰੁਕੇ ਹੋਏ ਸੀ ਉੱਥੇ ਹੀ ਪੰਜਾਬ ਦੇ ਦੋਵੇਂ ਮੰਤਰੀ ਵੀ ਪਹੁੰਚ ਗਏ। ਉਮੀਦ ਕਰਦੇ ਹਾਂ ਕਿ ਕਿਤੇ ਨਾ ਕਿਤੇ ਗੱਲਬਾਤ ਸ਼ੁਰੂ ਆਪਸ ਦੇ ਵਿੱਚ ਪੰਜਾਬ ਤੇ ਕੇਂਦਰ ਦੀ ਵੀ ਥੋੜੀ ਬਹੁਤ ਹੋਈ ਹੋਏਗੀ ਕਿ ਕੀ ਕੁਝ ਗੱਲਬਾਤ ਜਾਂ ਕਿਹੜੇ ਮੁੱਦੇ ਦੇ ਉੱਤੇ ਜਾ ਕੇ ਸਹਿਮਤੀ ਬਣ ਸਕਦੀ ਹੈ। ਔਰ ਕਾਬਲੇ ਗੌਰ ਹੈ prahlad joshi, ਪੰਜਾਬ ਦੇ dgp gaurav yadav, ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਤੇ ਲਾਲਚੰਦ ਕਟਾਰੂਚੱਕ, ਇਹ ਦੋਵੇਂ ਚਿਹਰੇ, ਕੈਪ ਸਿਨਹਾ ਤੁਹਾਨੂੰ ਮੁੱਖ ਸਕੱਤਰ anurag verma ਵੱਡੇ ਆਈਏਐਸ ਅਧਿਕਾਰੀ ਨੇ, ਉਹ ਵੀ ਉੱਥੇ ਪਹੁੰਚੇ ਹੋਏ ਸੀ। ਤਾਂ ਇਹ ਸਾਰੇ ਜਿਹੜੀਆਂ ਤਸਵੀਰਾਂ ਦੇ ਵਿੱਚ ਇਨਫੈਕਟ ਨਜ਼ਰ ਆ ਰਹੇ ਨੇ, ਕੈਪ ਸਿਨਹਾ ਤੇ anurag verma ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਉਹ ਵੀ ਉੱਥੋਂ ਨਿਕਲੇ ਨੇ। ਲਾਲਚੰਦ ਕਟਾਰੂਚੱਕ, gurmeet singh khuddian, prahlad joshi, Gaurav Yadav, ਇਹ ਤੁਸੀਂ ਕਹਿ ਸਕਦੇ ਹੋ ਕਿ ਸਭ ਤੋਂ ਅਹਿਮ ਚਿਹਰੇ ਨੇ ਜਿਹੜੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਸੈਂਟਰ ਦੇ ਮਿਨਿਸਟਰ ਇੱਥੇ ਪਹੁੰਚੇ ਨੇ, ਮੀਟਿੰਗ ਸ਼ੁਰੂ ਹੋ ਚੁੱਕੀ ਹੈ ਔਰ ਕਾਬਲੇ ਗੌਰ ਹੈ 5:15 ਦੇ ਉੱਤੇ ਮੀਟਿੰਗ ਸ਼ੁਰੂ ਹੋਈ ਹੈ। ਮੀਟਿੰਗ ਕਿੰਨੀ ਲੰਬੀ ਚੱਲਦੀ ਹੈ ਉਸ ਦੇ ਉੱਤੇ ਨਜ਼ਰਾਂ ਜ਼ਰੂਰ ਰਹਿਣਗੀਆਂ। 14 ਕਿਸਾਨ ਆਗੂ ਸਣੇ ਸਰਵਨ ਸਿੰਘ pandher ਜਿਹੜੇ ਪਹੁੰਚੇ ਹੋਏ ਨੇ ਸ਼ੰਭੂ ਮੋਰਚੇ ਵਾਲੇ, 14 ਕਿਸਾਨ ਆਗੂ ਸਣੇ ਜਗਜੀਤ ਸਿੰਘ dallewal ਪਹੁੰਚੇ ਹੋਏ ਨੇ, ਜਿਹੜੇ ਖਨੌਰੀ ਮੋਰਚੇ ਦੇ ਔਰ ਉਸ ਤੋਂ ਬਾਅਦ ਜਿਹੜੇ ਮੈਂ ਅਧਿਕਾਰੀਆਂ ਦਾ ਜ਼ਿਕਰ ਕਰ ਰਿਹਾ, ਉਹਨਾਂ ਦੇ ਵੀ ਇੱਕ ਲੰਬੀ ਫਹਿਰਿਸਤ ਹੈਗੀ ਹੈ। ਲੱਗ ਰਿਹਾ ਕਿ 20 ਦੇ ਆਸ-ਪਾਸ ਜਿਹੜੇ ਮੰਤਰੀਆਂ ਦੇ ਨਾਲ ਅਧਿਕਾਰੀ ਟੋਟਲ ਨੰਬਰ ਹੈ, ਯਾਨੀ ਕਰੀਬ-ਕਰੀਬ 50 ਦੇ ਨੇੜੇ ਜਿਹੜੇ ਨੁਮਾਇੰਦੇ ਬੈਠੇ ਹੋਏ ਨੇ। ਜਿਹੜੀ ਮੀਟਿੰਗ ਚੱਲ ਰਹੀ ਹੈ, ਉਸ ਦੇ ਵਿੱਚ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਣਗੇ। ਔਰ ਕਾਬਲੇ ਗੌਰ ਹੈ ਕਿ ਚੰਡੀਗੜ੍ਹ ਦੇ ਵਿੱਚ ਪਹੁੰਚੇ prahlad joshi ਤੇ ਜਦੋਂ ਸੈਕਟਰ 17 ਤੋਂ ਰਵਾਨਾ ਹੋਏ ਨੇ, ਉਸ ਸਮੇਂ ਦੀਆਂ ਤਸਵੀਰਾਂ ਨੇ। ਇਸ ਕਰਕੇ ਵੀ ਇੰਪੋਰਟੈਂਟ ਨੇ, ਬੜਾ ਕਲੀਅਰ ਪਤਾ ਲੱਗ ਰਿਹਾ ਹੈ ਕਿ ਮੀਟਿੰਗ ਦੇ ਲਈ ਕੌਣ-ਕੌਣ ਨਿਕਲੇ। ਜਿਵੇਂ ਨਪਿੰਦਰ ਬਰਾੜ ਸਾਡੇ ਸਹਿਯੋਗੀ ਸਾਨੂੰ ਜਾਣਕਾਰੀ ਦੇ ਰਹੇ ਸਨ ਕਿ ਜਦੋਂ ਐਂਟਰ ਕੀਤਾ ਤਾਂ ਉੱਥੇ ਤਸਵੀਰਾਂ ਦੇ ਵਿੱਚ ਬਹੁਤ ਸਾਰੇ ਚਿਹਰੇ ਨਜ਼ਰ ਆਏ ਸੀ, ਤਾਂ ਉਹਨਾਂ ਦੇ ਵਿੱਚੋਂ ਇੱਕ ਨਾਮ ਲਾਲਚੰਦ ਕਟਾਰੂ ਚੱਕ ਦਾ, ਇੱਕ ਨਾਮ gurmeet singh khuddian ਦਾ ਹੈ, ਇੱਕ ਨਾਮ ਸਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕੈਪਸੀਨਾ ਦਾ, ਗੌਰਵ ਯਾਦਵ ਦਾ, anurag verma ਦਾ, ਕੁਝ ਹੋਰ ਅਧਿਕਾਰੀ ਸਾਨੂੰ ਪਿੱਛੇ ਨਜ਼ਰ ਆ ਰਹੇ ਨੇ। ਔਰ ਇਸ ਦੇ ਨਾਲ ਨਾਲ prahlad joshi ਆਲਰੇਡੀ ਉੱਥੇ ਹੈਗੇ ਨੇ, ਖੇਤੀ ਸਕੱਤਰ ਵੀ ਜੋ ਜਾਣਕਾਰੀ ਹੈ ਦੇਵੇਸ਼ ਚਤੁਰਵੇਦੀ, ਉਹ ਵੀ ਉੱਥੇ ਪਹੁੰਚੇ ਹੋਏ ਨੇ।